ਕਾਰ ਬਠਿੰਡਾ ਦੇ ਇੱਕ ਨੌਜਵਾਨ ਦੀ ਸ਼ੁਕ ਕਰਨ ਦੀ ਮੌਤ ਹੋਈ ਸੀ ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ ਪਟਾਣਕੋਟ ਵਿੱਚ ਵੀ ਕਿਸਾਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਕੇਂਦਰੀ ਮੰਤਰੀ ਤੇ ਹਰਿਆਣਾ ਦੇ ਮੁੱਖ ਮੰਤਰੀ ਦਾ ਪੁਤਲਾ ਫੁੱਟਿਆ ਗਿਆ ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਰੋਸ ਕਰਨਾ ਉਹਨਾਂ ਦਾ ਹੱਕ ਹੈ ਤੇ ਆਪਣਾ ਹੱਕ ਮੰਗਾ ਮੰਵਾ ਕੇ ਰਹਿਣਗੇ ਇਤਨੀ ਹਰਿਆਣਾ ਦੀ ਖੱਟੜ ਸਰਕਾਰ ਨੇ ਜੋ ਨੇ ਹੱਥੇ ਕਿਸਾਨਾਂ ਤੇ ਅਤਿਆਚਾਰ ਕਰਕੇ ਸਾਡਾ ਨੌਜਵਾਨ ਵੀ ਸ਼ੋਭਕਰਨ ਜੋ ਸ਼ਹੀਦ ਕਰ ਦਿੱਤਾ ਗਿਆ ਉਹਦੇ ਰੋਸ ਵਿੱਚੋਂ ਸੰਜੁਕਤ ਕਿਸਾਨ ਮੋਰਚੇ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਤਰ ਤੇ ਹਰ ਜ਼ਿਲ੍ਹੇ ਦੇ ਵਿੱਚ ਹਰ ਤਹਿਸੀਲ ਦੇ ਵਿੱਚ ਇਹ ਰੋਸ ਪ੍ਰਗਟ ਕੀਤਾ ਕਿ ਕਿਸਾਨਾਂ ਤੇ ਅਤਿਆਚਾਰ ਜੋ ਹੋ ਰਿਹਾ ਕੀ ਗੁਨਾਹ ਸੀ ਕਿਸਾਨਾਂ ਦਾ ਆਪਣੇ ਹੱਕ ਮੰਗਣ ਵਾਸਤੇ ਦਿੱਲੀ ਵੱਲ ਨੂੰ ਜਾਣਾ ਸ਼ੁਰੂ ਕੀਤਾ ਹਰ ਇੱਕ ਦਾ ਅਧਿਕਾਰ ਹੈ ਆਪਣੇ ਮੰਗਾ ਮੰਗਣ ਵਾਸਤੇ ਦਿੱਲੀ ਜਾਣ ਲਈ ਪਰ ਹਰਿਆਣਾ ਦੀ ਖੱਟੜ ਸਰਕਾਰ ਨੇ ਧੰਦਲੀਆਂ ਉਡਾਉਂਦੇ ਹੋਏ ਸੜਕਾਂ ਤੇ ਕਿਲ ਲਾ ਕੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕ ਲਿਆ ਦਿੱਲੀ ਨਹੀਂ ਜਾਣ ਦਿੱਤਾ ਆਪਣੀਆਂ ਮੰਗਾਂ ਮੰਨਵਾਉਣ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਆ ਉਸ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦਸੂਹੇ ਦੇ ਵਿੱਚ ਵੀ ਸਾਡੀ ਦੁਆਬਾ ਕਿਸਾਨ ਕਮੇਟੀ ਪੰਜਾਬ ਨੇ ਇਕੱਤਰ ਹੋ ਕੇ ਛੁੱਪ ਕਰਨ ਦੇ ਛੀਦ ਹੋਣ ਦੇ ਰੋਸ ਵਜੋਂ ਇਹ ਜੋ ਧਰਨਾ ਦਿੱਤਾ ਦੇਖੋ ਜੀ ਜੋ ਹਰਿਆਣਾ ਸਰਕਾਰ ਕਰ ਰਹੀ ਹੈ ਖੱਟਰ ਸਰਕਾਰ ਬਹੁਤ ਹੀ ਨਿੰਦਣਯੋਗ ਹੈ ਇਸ ਇਹਨੂੰ ਨਿੰਦਣ ਵਾਸਤੇ ਸਾਡੇ ਕੋਲ ਸ਼ਬਦ ਹੈ ਨਹੀਂ ਜੀ ਤੋ ਪੰਜਾਬ ਸਰਕਾਰ ਨੂੰ ਵੀ ਸੀ ਅਪੀਲ ਕਰਦੇ ਆ ਕਿ ਜਿਹੜੇ 5 ਮਿੰਟ ਦੀ ਐਮਐਸਪੀ ਦੇਣ ਦੀ ਗੱਲ ਕਰਦੇ ਸੀ ਉਹ ਚਲੋ ਨਹੀਂ ਦਿੱਤੀ ਗਈ ਪਰ ਇਸ ਵੇਲੇ ਕਿਸਾਨਾਂ ਨਾਲ ਖੜਨ ਦੀ ਲੋੜ ਆ ਇਸ ਵੇਲੇ ਜਰੂਰ ਸਾਡੇ ਨਾਲ ਖੜੋ ਜੋ ਅਸੀਂ ਹੱਕ ਆਪਣੇ ਮੰਗ ਰਹੇ ਆ ਉਹ ਸਾਡੇ ਹੱਕ ਅਸੀਂ ਨਿਆਂ ਦੀ ਮੰਗ ਰਹੇ ਬਿਲਕੁਲ ਜਾਇਜ਼ ਹੱਕ ਮੰਗ ਰਹੇ ਆ ਸਾਡੇ ਨਾਲ ਅਸੀਂ ਬੀਲ ਕਰਦੇ ਆ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੇ ਨਾਲ ਖੜੋ ਹੱਕ ਦਾ ਨਾਅਰਾ ਮਾਰੋ ਸਾਡੇ ਤੇ ਸਾਡੇ ਅਧਿਆਚਾਰ ਕਰ ਰਿਹਾ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿਸਾਨ ਆਪਣੇ ਹੱਕ ਮੰਗਦੇ ਆ ਇਹਨਾਂ ਕੋ ਪੀਖ ਨਹੀਂ ਮੰਗਦੇ ਕਿਸਾਨ ਮਿਹਨਤ ਕਰਦਾ ਵਾ ਉਹ ਆਪਣੀ ਹੱਕ ਲੈਣ ਵਾਸਤੇ ਗਏ ਆ ਤੇ ਇਹਨਾਂ ਨੂੰ ਇੰਨਾ ਅਤਿਆਚਾਰ ਕੀਤਾ ਵਾ ਕਿਸਾਨਾਂ ਦੇ ਉੱਤੇ ਇਹਨਾਂ ਨੂੰ ਬਿਲਕੁਲ ਸਰਕਾਰਾਂ ਨੂੰ ਚਾਹੀਦਾ ਨਹੀਂ ਕਰਦਾ ਕਿਉਂਕਿ ਅਸੀਂ ਹੀ ਇਹਨਾਂ ਨੂੰ ਚੁਣ ਕੇ ਭੇਜਿਆ ਆਵਾ ਇਹ ਸਰਕਾਰ ਆਪ ਨਹੀਂ ਬਣੀ ਇਹ ਕੋਈ ਮਤਲਬ ਡਿਗਰੀ ਲੈ ਕੇ ਨਹੀਂ ਬਣੀ ਅਸੀਂ ਇਹਨੂੰ ਛੁੜ ਕੇ ਭੇਜਿਆ ਵਾ ਤੇ ਇਹਨਾਂ ਨੂੰ ਸਾਡੇ ਹਿੱਤ ਚ ਗੱਲ ਕਰਨੀ ਚਾਹੀਦੀ ਆ ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜਿਹੜਾ ਮੁਆਜ਼ਾ ਵਾ ਦੇਵੇ ਜਿਹੜੇ ਬੱਚਾ ਦੇ ਉੱਤੇ ਅਤਿਆਚਾਰ ਕੀਤੇ ਨੇ ਬੱਚਾ ਨੂੰ ਅਤਿਆਚਾਰ ਨਹੀਂ ਚਾਹੀਦਾ ਖੰਨੇ ਬੱਚਾ ਦੇ ਉੱਤੇ ਇਹਨਾਂ ਨੂੰ ਚਾਹੀਦਾ ਉਹ ਮਾਫੀ ਮੰਗੇ ਤੇ ਉਹਨਾਂ ਦੇ ਘਰ ਦੇ ਉਹ ਜੋ ਵੀ ਨੁਕਸਾਨ ਹੋਏ ਭਰ ਖਾਨਾ ਦੇ ਸਾਡੇ ਅਤਿਆਚਾਰ ਕਰਿਆ ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿਸਾਨ ਆਪਣੇ ਹੱਕ ਮੰਗਦੇ ਆ ਇਹਨਾਂ ਕੋ ਪੀਘ ਨਹੀਂ ਮੰਗਦੇ ਕਿਸਾਨ ਮਿਹਨਤ ਕਰਦਾ ਵਾ ਉਹ ਆਪਣੀ ਹੱਕ ਲੈਣ ਵਾਸਤੇ ਗਏ ਆ ਤੇ ਇਹਨਾਂ ਨੂੰ ਇੰਨਾ ਅਤਿਆਚਾਰ ਕੀਤਾ ਵਾ ਕਿਸਾਨਾਂ ਦੇ ਉੱਤੇ ਨੂੰ ਬਿਲਕੁਲ ਸਰਕਾਰਾਂ ਨੂੰ ਚਾਹੀਦਾ ਨਹੀਂ ਕਰਨਾ ਕਿਉਂਕਿ ਅਸੀਂ ਹੀ ਇਹਨਾਂ ਨੂੰ ਚੁਣ ਕੇ ਭੇਜਿਆ ਆਵਾ ਇਹ ਸਰਕਾਰ ਆਪ ਨਹੀਂ ਬਣੀ ਇਹ ਕੋਈ ਮਤਲਬ ਡਿਗਰੀ ਲੈ ਕੇ ਨਹੀਂ ਬਣੀ ਅਸੀਂ ਇਹਨੂੰ ਛੁੜ ਕੇ ਭੇਜਿਆ ਵਾ ਤੇ ਇਹਨਾਂ ਨੂੰ ਸਾਡੇ ਹਿੱਤ ਚ ਗੱਲ ਕਰਨੀ ਚਾਹੀਦੀ ਆ ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜਿਹੜਾ ਮੁਆਵਜ਼ਾ ਵਾ ਦੇਵੇ ਜਿਹੜੇ ਬੱਚਾ ਦੇ ਉੱਤੇ ਜ਼ੁਲਮ ਕੀਤੇ ਨੇ ਬੱਚਿਆਂ ਨੂੰ ਉਤਿਆਚਾਰ ਨਹੀਂ ਚਾਹੀਦੇ ਕਰਨ ਬੱਚਿਆਂ ਦੇ ਉੱਤੇ ਇਹਨਾਂ ਨੂੰ ਚਾਹੀਦਾ ਉਹ ਮਾਫੀ ਮੰਗੇ ਤੇ ਉਹਨਾਂ ਦੇ ਘਰਾਂ ਦੇ ਜੋ ਵੀ ਨੁਕਸਾਨ ਹੋਏ ਭਰਨ